ਸਤਿ ਸ੍ਰੀ ਅਕਾਲ ਜੀ, ਮੈਂ Beant Singh ਬੋਲਦਾ ਜੀ। ਮੇਰੇ ਹੱਡ ਗੋਡੇ ਮੋਢਿਆਂ 'ਚ ਦਰਦ ਬਹੁਤ ਹੁੰਦਾ ਸੀ ਜੀ। ਮੈਂ ਬਹੁਤ ਦੂਰੋਂ ਦੂਰੋਂ ਦਵਾਈਆਂ ਲੈਤੀਆਂ ਜੀ, ਮੇਰੇ ਦਰਦ ਨਹੀਂ ਹਟਿਆ। ਕਦੇ ਕਿਧਰੇ ਜਾਇਆ ਕਰਾਂ ਜੀ, ਡਾਕਟਰ ਦੱਸਿਆ ਕਰੇ ਤੇਰੇ ਕੋਈ ਕਿਤੇ ਜੀ, ਮੈਨੂੰ ਦਵਾਈ ਕੋਈ ਨਾ ਫਰਕ ਪਿਆ। ਮੈਂ ਡਾਕਟਰ ਸ਼ਾਰਦਾ ਕੋਲੇ ਗਿਆ, ਉਹ ਦਵਾਈ ਨਾਲ ਮੈਨੂੰ ਬਹੁਤ ਫਰਕ ਪੈ ਗਿਆ ਜੀ। ਹੁਣ ਤਾਂ ਨਾਲ ਮੇਰੇ ਮੋਢਿਆਂ 'ਚ ਦਰਦ ਇੰਨਾ ਹੁੰਦਾ ਤੇ ਹੁਣ ਮੈਂ ਬਹੁਤ ਠੀਕ ਹਾਂ। ਹੁਣ ਮੈਂ ਤੁਰਦਾ ਫਿਰਦਾ ਵੀ ਹਾਂ, ਸਬਜ਼ੀ ਵੀ ਵੇਚਦਾ ਜੀ, ਬਾਹਰ ਅੰਦਰ ਸਾਰਿਆਂ ਕੋਲ ਜਾਂਦਾ, ਆਪਦੇ ਭੈਣ ਭਾਈਆਂ ਨੂੰ ਮਿਲਦਾ ਜੀ ਜਾ ਕੇ। ਪਹਿਲਾਂ ਮੈਂ ਤੁਰਨ ਲੱਗੇ ਇੰਨਾ ਔਖਾ ਹੁੰਦਾ ਸੀ ਜੀ, ਮੇਰੇ ਤੋਂ ਡਿੰਗ ਨਹੀਂ ਤੀ ਜੀ ਪੱਟੀ ਜਾਂਦੇ। ਇਹ ਮੈਂ ਜੀ ਵੀਡੀਓ ਬਣਾਉ ਕਿਸੇ ਦੇ ਹੁਕੂਮਤ ਨਾਲ ਨਹੀਂ ਜੀ ਕਰਦਾ, ਇਹ ਮੈਂ ਆਪਦੇ ਲੋਕਾਂ ਦੇ ਭਲੇ ਵਾਸਤੇ ਕਰਦਾ ਵੀ ਕਿਸੇ ਮੇਰੇ ਵੀਰ ਦੀਆਂ ਲੱਤਾਂ 'ਚ ਦਰਦ ਹੁੰਦਾ ਹੋਵੇ, ਗੋਡਿਆਂ 'ਚ ਦਰਦ ਹੁੰਦਾ ਹੋਵੇ, ਵੀ ਇਹ ਡਾਕਟਰ ਸਾਹਿਬ ਕੋਲੇ ਜਾਓ, ਤੁਸੀਂ ਆਪਦਾ ਜੀ ਇਲਾਜ ਕਰਾਓ। ਬਹੁਤ ਬਹੁਤ ਧੰਨਵਾਦ ਜੀ।